ਇੱਕ ਪਲੀਜ਼ ਮਾਈਂਡ ਨਾ ਕਰਿਓ, ਮੇਰਾ ਇੱਕ ਇਹ ਸਵਾਲ ਆ ਵੀ ਜਿੱਦਾਂ ਹਨਾ ਮੈਂ ਅ, ਕਿਹਾ ਸੀ ਵੀ ਜਿਹੜੇ ਟਰੱਕ ਡਰਾਈਵਰਾਂ ਤੇ ਸਿੱਧੇ ਇਲਜ਼ਾਮ ਲਾ ਦਿੱਤੇ ਜਾਂਦੇ ਨੇ ਵੀ ਉਹ ਭੁੱਕੀ ਖਾਂਦੇ ਨੇ, ਕਾਰਡ ਲਾਉਂਦੇ ਨੇ, ਤੁਸੀਂ ਤਾਂ ਨਹੀਂ ਕੁਝ ਐਦਾਂ ਖਾਂਦੇ ਪੀਂਦੇ ਹੈਗੇ?
ਨਹੀਂ ਮੈਮ, ਇੱਦਾਂ ਦਾ ਕੋਈ ਨਸ਼ਾ ਨਹੀਂ ਕਰਦੇ ਜੀ, ਕਿਉਂਕਿ ਮੈਂ ਆਪਣੀ ਫੈਮਿਲੀ ਦੇਖਣੀ ਹੈ ਜੀ। ਨਸ਼ੇ ਵਿੱਚ ਵੜ ਜਾ ਤਾਂ ਫਿਰ ਜੀ ਮੇਰੇ ਘਰ ਦਾ ਕੌਣ ਦੇਖੂਗਾ ਜੀ?
ਹੂੰ।
ਕਿਉਂਕਿ ਜਿੱਦਾਂ ਕਿ ਮੇਰਾ ਭਾਈ ਨਸ਼ੇ ਵਿੱਚ ਵੜਿਆ ਰਹਿੰਦਾ ਜੀ ਹੁਣ।
ਜੀ।
ਹਾਂਜੀ।
ਫਿਰ ਤੁਸੀਂ ਸਮਝਾਉਂਦੇ ਨਹੀਂ ਹੈਗੇ ਆਪਣੇ ਬ੍ਰਦਰ ਨੂੰ?
ਮੈਮ, ਸਮਝਾਉਂਦੇ ਆ ਜੀ, ਬਟ ਉਹ ਫਿਰ ਮੇਰੇ 'ਤੇ ਹੱਥਾਪਾਈ ਕਰਦਾ ਹੈ।
ਅੱਛਾ।
ਹਾਂਜੀ।
ਅੱਛਾ, ਮਤਲਬ ਵੀ ਜਿਹੜੇ ਤੁਹਾਡੇ ਬ੍ਰਦਰ ਨੇ ਉਹ ਕਿੰਨਾ ਲਈ ਉਹਨਾਂ ਦੀ ਕੰਪਨੀ ਉਹਨਾਂ ਦੀ ਕਿਹੋ ਜਿਹੀ ਹੈ, ਸੰਗਤ ਉਹਨਾਂ ਦੀ?
ਉਹਨਾਂ ਦੀ ਸੰਗਤ ਜੀ ਦੇਖੋ, ਜਿਹੜਾ ਮੇਰੇ ਤੋਂ ਛੋਟਾ ਭਾਈ ਹੈ, ਉਹਨੇ ਤਾਂ ਵਿਆਹ ਵੀ ਕਰਾ ਲਿਆ ਜੀ ਆਪਣਾ, ਤੇ ਉਹਦੀ ਕੁੜੀ ਵੀ ਹੈ ਇੱਕ ਇੱਕ ਸਾਲ ਦੀ, ਤੇ ਉਹ ਕੰਮ ਕਾਰ ਨਹੀਂ ਕਰਦਾ ਜੀ।
ਹੂੰ। ਹੂੰ। ਜਿੱਦਾਂ ਤੁਸੀਂ ਰਾਤ ਨੂੰ ਵੀ ਟਰੱਕ ਚਲਾਉਣੇ ਹੋ, ਜਿਹੜੇ ਆਲੇ ਦੁਆਲੇ ਆਪਣੇ ਮਾਹੌਲ ਹੁੰਦਾ, ਤੁਹਾਨੂੰ ਉਤਸ਼ਾਹਿਤ ਕਰਦੇ ਹੋਣਗੇ ਵੀ ਆਹ ਚੀਜ਼ ਖਾ ਲਾ ਜਾਂ ਇੱਧਰ ਚੱਲ, ਸੌ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ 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 ਇਹੋ ਜਿਹੇ ਤਾਂ ਬੰਦੇ ਬਹੁਤ ਮਿਲਦੇ ਨੇ ਰਸਤੇ 'ਚ ਕਿ ਹਾਂ ਵੀ ਵੀ ਕੁੜੀ ਹੈ, ਕੋਈ ਨਾ ਕੋਈ ਆ ਕੇ ਨੇੜੇ ਤੇੜੇ ਖੜ੍ਹ ਜਾਂਦਾ ਜੀ ਮੇਰੇ।
ਹੂੰ।
ਬਟ ਜਿਹੜਾ ਇੱਕ ਮੇਰੇ ਨਾਲ ਮੇਰਾ ਭਾਈ ਬਣ ਕੇ ਰਹਿੰਦਾ ਹੈ, ਉਹਦਾ ਇਹ ਹੌਸਲਾ ਮੈਨੂੰ ਬਹੁਤ ਜ਼ਿਆਦਾ ਹੈ।
ਹੂੰ।
ਉਹ ਕਿਸੇ ਨੂੰ ਮੇਰੇ ਨੇੜੇ ਤੇੜੇ ਖੜ੍ਹਨ ਨਹੀਂ ਦਿੰਦਾ, ਅਤੇ ਨਾਲੇ ਮੈਂ ਵੀ ਫਿਰ ਕਿਸੇ ਤੋਂ ਨਹੀਂ ਡਰਦੀ, ਕਿਉਂਕਿ ਡ/ਰ ਤਾਂ ਨਿਕਲ ਗਿਆ ਜੀ ਮਨ ਤੋਂ।
ਜੀ। ਹੂੰ। ਹੂੰ।
ਹਾਂਜੀ।
ਅ, ਦਿਨ ਵੇਲੇ ਤੁਸੀਂ ਕਿੱਥੇ ਕੰਮ ਕਰਦੇ ਹੋ? ਤੁਸੀਂ ਪਹਿਲਾਂ ਆਪਾਂ ਗੱਲ ਕੀਤੀ ਸੀ, ਤੁਸੀਂ ਦੱਸ ਰਹੇ ਸੀ ਨਾ ਵੀ ਮੈਂ ਇਕੱਲੀ ਹੀ ਹੁੰਨੀ ਆ।
ਹਾਂਜੀ, ਦਿਨ ਵੇਲੇ ਅਸੀਂ ਜੀ ਪਟਿਆਲੇ ਤੋਂ ਆਪਣਾ ਮਾਲ ਲੈ ਕੇ ਜੀ ਲੁਧਿਆਣੇ ਜਾਂਦੇ ਹਾਂ ਜੀ।